ਸੀਗਾ, ਕਹਿੰਦੇ ਕਿ ਰਾਹੁਲ ਗਾਂਧੀ ਤੇ ਵੀ ਕਮੈਂਟ ਕੀਤਾ ਮਾਨ ਸਾਹਿਬ ਹੋਰਾਂ ਨੇ ਕਿ ਉਹ ਵੀ ਕੁਝ ਨਹੀਂ ਕਰਦਾ, ਪਰ ਮੈਂ ਤੇ ਸੁਣਿਆ ਕਿ ਉਹ ਲੱਗੇ ਹੋਏ ਨੇ ਤੇ ਉਹ ਤੇ ਕਹਿੰਦੇ ਕਿ ਅਸੀਂ RSS ਵਾਲੀ ਜਿਹੜੀ ਇਹ ਸਰਕਾਰ ਹੈ ਅਸੀਂ ਹਟਾ ਕੇ ਫੇਰ ਹੀ ਸਾਹ ਲੈਣਾ, ਤੇ ਉਹਦੇ ਵਾਸਤੇ ਉਹ ਤਿਆਰੀਆਂ ਵੀ ਵੈਸੇ ਤਾਂ ਪਹਿਲਾਂ ਤੋਂ ਕਰ ਰਹੇ ਨੇ ਜੀ।
ਮੈਂ ਇੱਕ ਗੱਲ ਕਹਾਂ, ਮਾਨ ਸਾਹਿਬ ਚਲੋ ਸੀਐਮ ਸਾਹਿਬ ਨੇ, ਉਹ ਕਿਸੇ ਤੇ ਵੀ ਤੰਜ਼ ਕਰ ਸਕਦੇ ਆ। ਸਰ, ਰਾਹੁਲ ਗਾਂਧੀ ਦੀ ਜਗ੍ਹਾ ਤੇ ਖਲੋ ਕੇ ਵੇਖੋ, ਨੈਸ਼ਨਲ ਹਰਾਲਡ ਤੋਂ ਲੈ ਕੇ ਉਸ ਬੰਦੇ ਤੇ ਲੱਗੇ ਮੁਕੱਦਮਿਆਂ ਦੀ ਗਿਣਤੀ ਕਰ ਲਓ ਤੇ ਮਾਨ ਸਾਹਿਬ ਤੇ ਹਾਜ਼ਰੀਆਂ ਮਾਫ ਕਰਾਉਂਦੇ ਫਿਰਦੇ ਆ।
ਹੂੰ ਹੂੰ ਜੀ।
ਦੋ ਤਿੰਨ ਹੀ ਮੁਕੱਦਮੇ ਸੀ ਇਹਨਾਂ ਤੇ। ਤੇ ਏਜੰਸੀਆਂ ਦੇਖ ਲਓ, ਗੁਜਰਾਤ ਲੌਬੀ ਦੀ ਪਾਵਰ ਦੇਖ ਲਓ, ਇੱਕ ਦਿਨ ਵੀ ਉਹਨਾਂ ਦੀ ਜਗ੍ਹਾ ਤੇ ਰੱਖ ਕੇ ਦੇਖ ਲਓ ਆਪਦੇ ਆਪ ਨੂੰ।
ਉੱਥੇ ਅੜਨਾ ਉੱਥੇ ਖੜਨਾ। ਹੂੰ
ਠੀਕ ਹੈ ਨਾ ਜੀ? ਗੱਲ ਕਰਨੀ ਉਹ ਤੁਸੀਂ ਆਜ਼ਾਦ ਹੋ ਸਰ, ਕਿਸੇ ਪ੍ਰਤੀ ਵੀ ਕਰ ਸਕਦੇ ਹੋ, ਕਿਸੇ ਦੇ ਹੱਕ 'ਚ ਕਰ ਸਕਦੇ ਹੋ, ਕਿਸੇ ਦੇ ਮੁਖਾਲਫ ਹੋ ਕੇ ਕਰ ਸਕਦੇ ਹੋ, ਪਰ ਰਾਹੁਲ ਗਾਂਧੀ ਕੌਮਾਂਤਰੀ ਪੱਧਰ ਤੇ ਜਿਸ ਤਰ੍ਹਾਂ ਇਸ ਤਾਕਤ ਦੇ ਨਾਲ, ਜਿਹਦੇ ਕੋਲ ਅਥਾਹ ਪੈਸਾ ਹੈ, ਜਿਹਦੇ ਕੋਲ ਬਹੁਤ ਵੱਡੀ ਟਰੋਲ ਆਰਮੀ ਹੈ, ਜਿਹਦੇ ਕੋਲ ਤਮਾਮ ਏਜੰਸੀਆਂ ਨੇ, ਜਿਹਦੇ ਕੋਲ ਕੌਮਾਂਤਰੀ ਸਮਰਥਨ ਹੈ, ਉੱਥੇ ਅੜ ਕੇ ਖਲੋਤਾ ਅਗਲਾ ਇੱਕ ਦਿਨ।
ਜੀ। ਹੂੰ ਹੂੰ ਜੀ। ਹੂੰ ਬਿਲਕੁਲ। ਔਰ ਪਿਛਲੇ ਥੋੜ੍ਹੇ ਜਿਹੇ ਟਾਈਮ ਤੋਂ ਸਭ ਕੁਛ ਉਹਨੇ ਚੇਂਜ ਕੀਤਾ ਆਪਦਾ, ਜੋ ਵੀ ਉਹਦਾ ਅਕਸ ਬਣਿਆ ਹੋਇਆ ਸੀ ਬਿਲਕੁਲ ਉਹਨੇ ਤੋੜ ਕੇ ਨਵਾਂ ਬਣਾਇਆ ਲੋਕਾਂ ਦੇ ਵਿੱਚ।
ਮੈਂ ਉਹੀ ਕਹਿ ਰਿਹਾ ਨਾ ਸਭ ਕਿ ਬਈ ਉਹ ਬੰਦਾ ਜਿੱਦਾਂ ਕਹਿ ਲਓ ਕਿ ਜਿਸ ਤਰੀਕੇ ਨਾਲ ਟਕਰਾ ਰਿਹਾ ਹੈ ਨਾ,
ਹੂੰ
ਮੇਰੇ ਖਿਆਲ ਦੇ ਨਾਲ ਜੇ ਇਸ ਤਰ੍ਹਾਂ, ਮੈਂ ਤਾਂ ਕੋਈ ਬਿਆਨ ਸੁਣਿਆ ਨਹੀਂ ਮਾਨ ਸਾਹਿਬ ਦਾ, ਤੇ ਜੇ ਇਸ ਤਰ੍ਹਾਂ ਦਾ ਕੋਈ ਬਿਆਨ ਹੈ
ਨਹੀਂ, ਉਹ ਉਸੇ 'ਚ ਹੀ ਹੈਗੀ ਗੱਲ ਤੇ ਵੈਸੇ ਸੁਣਿਆ ਤਾਂ ਮੈਂ ਵੀ ਸੀਗਾ, ਸਾਰਿਆਂ ਬਾਰੇ ਗੱਲ ਕਰ ਦਿੰਦੇ ਆ ਉਹ, ਰਾਹੁਲ ਗਾਂਧੀ ਤੇ ਇੱਧਰ ਅਕਾਲੀ ਦਲ ਵਿੱਚ ਪਰਨੀ।
ਕੀ ਕਹਿੰਦੇ ਸੀ, ਬਸ ਉਹਨਾਂ ਦਾ ਸੁਭਾਅ ਹੈ ਨਾ ਸਰ, ਉਹਨਾਂ ਦਾ ਸੁਭਾਅ ਹੈ।
ਹੂੰ
ਗੱਲ ਇਹ ਹੈ ਕਿ ਜੋ ਉੱਥੇ ਕੱਲ ਰੈਲੀ 'ਚ ਤੁਸੀਂ ਦੇਖਿਆ ਹੋਵੇਗਾ, ਇੱਕ ਤੇ ਉਸ ਰੈਲੀ ਦੀ ਤੁਸੀਂ ਵੇਖੋ ਕਿ ਕਵਰੇਜ ਹੀ ਹੈ ਨਹੀਂ।
ਹੂੰ
ਮੈਂ ਬਹੁਤ ਵੱਡੇ ਅਖਬਾਰਾਂ ਨੂੰ ਫੋਲ ਕੇ ਦੇਖਿਆ ਕਿ ਕੁਝ ਅਖਬਾਰਾਂ ਦੇ ਵਿੱਚ ਤਾਂ ਕਾਫੀ ਵਧੀਆ ਰਿਪੋਰਟਿੰਗ ਹੈ, ਪਰ ਜ਼ਿਆਦਾਤਰ ਅਖਬਾਰਾਂ ਨੇ ਉਸ ਰੈਲੀ ਨੂੰ ਬਹੁਤ ਪਿਛਾਂਹ ਸੁੱਟਿਆ ਹੋਇਆ।
ਜੀ। ਹੂੰ
ਜਦ ਕਿ ਉਹ ਰੈਲੀ ਸਰ ਇਦਾਂ ਦੀ ਰੈਲੀ ਆ ਕਿ ਜਿਹਦੇ ਵਿੱਚ ਕੋਈ ਇਹਨਾਂ ਦਾ ਅਲਾਇੰਸ ਪਾਰਟਨਰ ਨਹੀਂ ਸੀਗਾ, ਲਗਭਗ ਸਾਰੇ ਹੀ ਕਾਂਗਰਸੀ ਸੀ।
ਹੂੰ ਜੀ।
ਹੁਣ ਉੱਥੇ ਦੋ ਗੱਲਾਂ ਵੱਡੀਆਂ ਕਹੀਆਂ ਨੇ ਪ੍ਰਿਯੰਕਾ ਨੇ, ਸੁਣਿਓ ਹੁਣ ਤੇ ਤੁਸੀਂ ਦੱਸ ਦੇਣਾ ਕਿ ਬਈ ਆਪਣੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਚੋਂ ਕੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹਦੇ ਤੇ ਕਦੇ ਬਿਆਨ ਦਿੱਤਾ?
ਹੂੰ
ਤੁਹਾਡੀ ਲੀਡਰਸ਼ਿਪ, ਠੀਕ ਹੈ ਨਾ ਜੀ, ਨੈਸ਼ਨਲ ਲੈਵਲ ਦੀ ਕੀ ਸੋਚਦੀ ਹੈ ਮੈਨੂੰ ਪਤਾ ਨਹੀਂ, ਪਰ ਤੁਸੀਂ ਕੀ ਇਹਨਾਂ ਚੀਜ਼ਾਂ ਤੇ ਕਦੇ ਰਿਐਕਟ ਕੀਤਾ ਕਿ ਪ੍ਰਿਯੰਕਾ ਗਾਂਧੀ ਕਹਿੰਦੀ ਕਿ ਨੌਜਵਾਨ ਨਸ਼ਿਆਂ 'ਚ ਗਰਸਤ ਹੋ ਰਹੇ ਨੇ, ਸੱਟੇਬਾਜ਼ੀ 'ਚ ਗਰਕ ਰਹੇ ਨੇ, ਤੇ ਸੂਤਰ ਦੱਸਦੇ ਆ ਕਿ ਇੱਕ ਸੱਟੇਬਾਜ਼ੀ ਦੀ ਐਪ ਤੇ ਪ੍ਰਧਾਨ ਮੰਤਰੀ ਦੇ ਦਫ਼ਤਰ 'ਚੋਂ ਚੱਲ ਰਹੀ ਹੈ।
ਹੂੰ ਹੂੰ ਅੱਛਾ।
ਹਾਂਜੀ, ਇਸ ਗੱਲ ਨੂੰ ਕਦੇ ਖੋਲਾਂਗੇ ਆਪਾਂ ਐਡੀ ਜੁਰਤ ਨਾਲ ਗੱਲ ਕਹਿਣੀ ਸਾਹਿਬ।
ਹੂੰ ਹੂੰ।
ਤੇ ਫਿਰ ਪ੍ਰਿਯੰਕਾ ਗਾਂਧੀ ਨੇ ਚੋਣ ਕਮਿਸ਼ਨਰਾਂ ਦੇ ਨਾਮ ਲਏ ਬਕਾਇਦਾ, ਇਹ ਪਹਿਲਾ ਮੌਕਾ ਹੋਏਗਾ ਨਾਂ ਲਏ ਤੇ ਥੱਲਿਓਂ ਵੋਟ ਚੋਰ ਗੱਦੀ ਛੋੜ ਦੇ ਨਾਰੇ ਲੱਗ ਗਏ।
ਜੀ। ਹੂੰ।
ਹਾਲਾਂਕਿ ਕਿਹਾ ਜਾ ਰਿਹਾ ਕਿ ਬਈ ਇੱਦਾਂ ਸੰਵਿਧਾਨਕ ਅਹੁਦੇ ਤੇ ਬੈਠੇ ਇਹ ਗੱਲਾਂ ਜਿਹੜੀਆਂ ਹੈ ਉਹ ਇਸ ਤਰ੍ਹਾਂ ਉਸ ਤਰ੍ਹਾਂ ਨਹੀਂ ਕਰਨੀਆਂ ਚਾਹੀਦੀਆਂ, ਪਰ ਮੈਂ ਦੱਸ ਦੇਵਾਂ ਕਿ ਜਿਹੜੇ ਅਨੁਰਾਗ ਠਾਕੁਰ ਸੀ ਉਹਨਾਂ ਨੇ ਵੀ ਇੱਕ ਵਾਰੀ ਕਿਹਾ ਸੀਗਾ ਦੇਸ਼ ਕੇ ਗਦਾਰੋਂ ਕੋ, ਤੇ ਥੱਲਿਓਂ ਆਵਾਜ਼ ਕੀ ਆਈ ਸੀ? ਤੇ ਬਾਅਦ ਚ ਜਦੋਂ ਰੌਲਾ ਪਿਆ ਤੇ ਕਹਿ ਦਿੱਤਾ ਗਿਆ ਕਿ ਭਾਈ ਮੈਂ ਤੇ ਦੇਸ਼ ਕੇ ਗਦਾਰੋਂ ਕੋ ਕਿਹਾ, ਥੱਲਿਓਂ ਜੋ ਮਰਜ਼ੀ ਆਵੇ ਮੈਂ ਥੋੜੀ ਜ਼ਿੰਮੇਵਾਰ।
ਹੂੰ ਹੂੰ।
ਪ੍ਰਿਯੰਕਾ ਨੇ ਵੀ ਫਿਰ ਇਹ ਨਾਂ ਹੀ ਲੈ।
ਜੀ।
ਇਹ ਬਹੁਤ ਵੱਡੀਆਂ ਗੱਲਾਂ ਸੀ ਸਰ ਦੋ, ਇਹ ਬਹੁਤ ਵੱਡੀਆਂ ਗੱਲਾਂ ਨੇ ਕਿ ਇਹਨਾਂ ਨੇ ਪਬਲਿਕਲੀ ਚੋਣ ਕਮਿਸ਼ਨਰਾਂ ਦਾ ਨਾਂ ਲਿਆ ਕਿ ਇਹ ਬਹੁਤ ਗਲਤ ਕਰ ਰਹੇ ਆ, ਇਹਨਾਂ ਦਾ ਹਿਸਾਬ ਕਿਤਾਬ ਹੋਏਗਾ ਇੱਕ ਦਿਨ।
ਹੂੰ। ਵੱਡੀਆਂ ਗੱਲਾਂ ਨੇ ਵਾਕਈ। ਜੀ।
ਬਹੁਤ ਵੱਡੀਆਂ ਗੱਲਾਂ। ਹੁਣ ਰਾਹੁਲ ਗਾਂਧੀ, ਮੈਂ ਇਹਦੇ ਤੇ ਲੰਮੀ ਚੌੜੀ ਗੱਲ ਕਰਨ ਦਾ ਇੱਛੁਕ ਸੀਗਾ ਕਿ ਉਹ ਕੀ ਮਾਮਲਾ ਸੀਗਾ ਪ੍ਰਧਾਨ ਮੰਤਰੀ ਦੇ ਦਫ਼ਤਰ ਵਾਲਾ, ਪਰ ਹੁਣ ਆਪਾਂ ਕਿਉਂਕਿ ਅੰਤਲੇ ਪੜਾਅ ਤੇ ਆ, ਸੋ ਇਸ ਵਾਸਤੇ ਇਸ ਗੱਲ ਤੋਂ ਆਪਾਂ ਵਿਰਾਮ ਲੈਂਦੇ ਹਾਂ, ਕਦੇ ਫੇਰ ਖੋਲ੍ਹ ਲਵਾਂਗੇ, ਇਹਦੇ ਤੇ ਆ ਜਾਵਾਂਗੇ।
ਜੀ।
ਲੰਮੀ ਚੌੜੀ ਇਹਦੇ 'ਚ ਮਤਲਬ ਕਿ ਜੇ ਤੁਸੀਂ ਵੇਖੋਗੇ ਕਹਾਣੀ ਆ। ਹੁਣ ਆ ਜਾਓ ਤੁਸੀਂ ਰਾਹੁਲ ਗਾਂਧੀ ਤੇ।
ਹੂੰ।
ਰਾਹੁਲ ਗਾਂਧੀ ਨੇ RSS ਨੂੰ ਨਿਸ਼ਾਨੇ ਤੇ ਲਿਆ।
ਜੀ।
ਕਿਉਂ? ਕਿਉਂਕਿ ਕੁਝ ਲੋਕ ਇਹ ਸਮਝਦੇ ਕਿ ਭਾਜਪਾ ਤਾਂ ਬਈ ਇੱਕ ਵੱਖਰਾ ਕਿਸਮ ਦਾ ਬਈ ਉਹਨਾਂ ਦਾ ਰਾਜਨੀਤਿਕ ਮਾਡਲ ਹੈ RSS, ਜਦ ਕਿ RSS ਹੀ ਜੜ ਹੈ,
ਹੂੰ। ਹੂੰ।
RSS ਹੀ ਜੜ ਹੈ। ਤਾਂ ਉੱਥੇ ਰਾਹੁਲ ਗਾਂਧੀ ਨੇ ਕਿਹਾ ਕਿ ਅਸੀਂ ਸੱਤਿਆ ਤੇ ਗੱਲ ਕਰਦੇ ਹਾਂ, ਸੱਚ ਤੇ।
ਜੀ।
ਤੇ ਮੋਹਨ ਭਾਗਵਤ ਕੀ ਕਹਿ ਰਹੇ ਆ ਕਿ ਬਈ ਸ਼ਕਤੀ ਹੋਣੀ ਚਾਹੀਦੀ ਹੈ, ਸੱਤਿਆ ਤਾਂ ਆਪੇ ਬੰਦਾ ਮਨਾ ਲੈਂਦਾ।
ਹੂੰ। ਹਾਂ ਦੇਖੋ ਬਿਲਕੁਲ।
ਪੰਜਾਬੀ ਚ ਕਹਿੰਦਾ ਕਿ ਵੀ ਇਹ ਅਸੀਂ ਸੱਤਿਆ ਦੀ ਗੱਲ ਕਰਦੇ, ਸੱਤਾ ਦੀ ਗੱਲ ਕਰਦੇ ਆ, ਵੀ ਪਾਵਰ ਹੋਣੀ ਚਾਹੀਦੀ ਆ, ਸੱਚ ਨੂੰ ਆਪੇ, ਝੂਠ ਨੂੰ ਆਪੇ ਤੁਸੀਂ ਸੱਚ ਦੇ ਤੌਰ ਤੇ ਮਨਵਾ ਲਓਗੇ।
ਹੂੰ। ਸੱਚ ਬਣਾ ਲਓ। ਜੀ ਜੀ ਜੀ।
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਆ।
ਹੂੰ।
ਯਾਨੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਸ ਰੈਲੀ ਦੇ ਵਿੱਚੋਂ ਮੈਸੇਜ ਜਿਹੜਾ ਗਿਆ, ਜਿਸ ਤਰ੍ਹਾਂ RSS ਖੜਗੇ ਸਾਹਿਬ ਬੋਲੇ ਆ ਕਿ ਮੇਰਾ ਮੁੰਡਾ ਦਾਖਲ ਹੈ, 20 ਘੰਟਿਆਂ ਦਾ ਆਪਰੇਸ਼ਨ ਚੱਲਣਾ ਸੀ, ਪਰ ਮੈਂ ਉੱਥੇ ਜਾਣ ਦੀ ਥਾਂ ਤੇ ਇੱਥੇ ਆਇਆ ਕਿ ਇਹ ਜ਼ਰੂਰੀ ਆ।
ਹੂੰ। ਹੂੰ।
ਇੱਕ 80-85 ਸਾਲ ਦਾ ਬਜ਼ੁਰਗ ਕਹਿ ਰਿਹਾ।
ਜੀ।
ਸਰ ਉਹ ਜਿਹੜੀ ਰੈਲੀ ਆ ਨਾ, ਬੇਸਿਕਲੀ ਉਹ ਇੱਕ ਮੈਸੇਜ ਦੇਣ ਦਾ ਯਤਨ ਕਰ ਰਹੀ ਹੈ ਕਿ ਬਈ ਇੱਕ ਤੇ ਇਹ ਆ ਕਿ ਸਾਨੂੰ ਹੁਣ ਹੋ ਸਕਦਾ ਕਿ ਇਨ ਫਿਊਚਰ ਕਾਂਗਰਸੀ ਕਿ ਸੜਕ ਤੇ ਆਉਣਾ ਪਵੇ ਭੈਣ ਭਰਾਵਾਂ ਨੂੰ, ਕਿ ਹੁਣ ਜੰਗ ਜਿਹੜੀ ਆ, ਲੜਾਈ ਆ ਜਿਹੜੀ ਸਿਆਸੀ ਲੜਾਈ, ਇਹ ਹੁਣ ਵਾਰ ਰੂਮ ਦੇ ਵਿੱਚ ਨਹੀਂ ਲੜੀ ਜਾ ਸਕਦੀ।
ਹੂੰ। ਹੂੰ। ਜੀ ਜੀ।
ਠੀਕ ਹੈ ਜੀ, ਇੱਕ ਤੇ ਇਹ ਆ ਮੈਸੇਜ। ਦੂਸਰਾ ਮੈਸੇਜ ਇਹ ਆ ਕਿ ਇਹਨਾਂ ਨੇ ਇੱਕ ਤਰ੍ਹਾਂ ਨਾਲ ਇਹ ਦਿਖਾਉਣ ਦਾ ਯਤਨ ਕੀਤਾ ਹੈ ਕਿ ਇਹ ਜਿਹੜੇ ਹੈਗੇ ਨੇ ਮੋਦੀ ਸਾਹਿਬ, ਕਿ ਇਹ ਕੋਈ ਅਜੇਤੂ ਨਹੀਂ ਹੈ, ਅਜਿੱਤ ਨਹੀਂ ਹੈ, ਪੰਜਾਬੀ ਚ ਕਹੀਏ, ਇਹਨਾਂ ਨੂੰ ਹਰਾਇਆ ਜਾ ਸਕਦਾ ਹੈ।
ਹੂੰ। ਜੀ।
ਔਰ ਇਹ ਕਿੰਨੇ ਕਮਜ਼ੋਰ ਨੇ, ਇਹਦੇ ਤੇ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ। ਖੜਗੇ ਸਾਹਿਬ ਨੇ ਬਕਾਇਦਾ ਕਿਹਾ ਕਿ ਅਸੀਂ ਤਾਂ 50 ਇਲੈਕਸ਼ਨ ਹਾਰ ਕੇ ਵੀ ਡਟੇ ਪਏ ਹਾਂ, ਇਹ ਜਦੋਂ ਇੱਕ ਵੀ ਇਲੈਕਸ਼ਨ ਹਾਰ ਕੇ ਲੱਭਣਗੇ ਨਹੀਂ।
ਜੀ। ਹੂੰ ਹੂੰ। ਕਿਆ ਬਾਤ।
ਸਰ, ਇਹ ਗੱਲਾਂ ਜਿਹੜੀਆਂ ਨੇ ਕਾਫੀ ਇੰਟਰਸਟਿੰਗ ਨੇ, ਕਾਫੀ ਕਹਿ ਲਓ ਕਿ ਰੌਚਕ ਨੇ।
ਹੂੰ। ਜੀ।
ਪਰ ਚਲੋ, ਮਾਨ ਸਾਹਿਬ ਦੇ ਆਪਣੇ ਤੁਹਾਨੂੰ ਪਤਾ ਉਹਨਾਂ ਦੇ ਸਟਾਈਲ, ਉਹਨਾਂ ਦੇ ਆਪਦੇ ਅੰਦਾਜ਼, ਇਹ ਚੀਜ਼ਾਂ ਕਹਿਣ ਦੇ ਉਹਨਾਂ ਦੇ ਰੰਗ ਢੰਗ ਆਪਣੇ ਨੇ।
ਹੂੰ
ਖੈਰ, ਕਾਫੀ ਕਹਿ ਲਓ ਕਿ ਰੈਲੀ ਜਿਹੜੀ ਆ ਨਾ, ਕਾਫੀ ਧਿਆਨ ਮੰਗਦੀ ਸੀ, ਪਰ ਇੰਨਾ ਧਿਆਨ ਮੀਡੀਆ ਨੇ ਦਵਾਇਆ ਨਹੀਂ ਲੋਕਾਂ ਦਾ।
ਹੂੰ। ਪਰ ਚਲੋ ਉਹ ਧਿਆਨ ਵੈਸੇ ਖਿੱਚ ਰਹੇ ਨੇ, ਐਸੀ ਗੱਲ ਨਹੀਂ ਹੈਗੀ ਕਿ ਰਾਹੁਲ ਗਾਂਧੀ ਤੇ ਲੋਕਾਂ ਦਾ ਧਿਆਨ ਨਹੀਂ। ਉਹਨਾਂ ਦੇ ਬਿਆਨ, ਉਹਨਾਂ ਦਾ ਕੰਮ ਕਰਨ ਦਾ ਜਿਹੜਾ ਹੁਣ ਸਟਾਈਲ ਹੈ, ਉਹ 'ਤੇ ਹੈਗਾ ਲੋਕਾਂ ਦਾ ਧਿਆਨ, ਇਹ ਤੇ ਹੈ।
ਹੂੰ ਹੂੰ
ਤੇ ਮਨਿੰਦਰ ਜੀ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਨੂੰ ਕਹਿੰਦੇ ਸਾਰੀ ਯੂਥ ਕਾਂਗਰਸ ਹੈ ਜਿਹੜੀ ਉਹ ਅੱਗੇ ਕਰ ਦੇਣੀ ਚਾਹੀਦੀ ਹੈ।
ਨਹੀਂ, ਲੱਗਦਾ ਤੇ ਹੈ ਕਿ ਭੈਣ ਭਰਾ ਕੁਛ ਨਾ ਕੁਛ ਤਾਂ ਪਲਾਨ ਕਰ ਰਹੇ ਆ ਕਿ ਬਈ ਹੁਣ ਵੱਡੀ ਲੜਾਈ ਲੜਨ ਦਾ ਵੇਲਾ ਆ ਗਿਆ।
ਹੂੰ
ਕਿਉਂਕਿ ਦੇਖੋ, ਜੇ ਆਪਾਂ ਅੰਨਾ ਅੰਦੋਲਨ ਦੀ ਗੱਲ ਕਰੀਏ ਤਾਂ ਅੰਨਾ ਅੰਦੋਲਨ ਜਿਸ ਵੇਲੇ ਆਇਆ ਸੀਗਾ ਨਾ, ਤਾਂ ਉਹਦੇ ਵਿੱਚ ਕੀ ਸੀਗਾ ਕਿ ਸ਼ਹਿਰੀ ਮੱਧ ਵਰਗੀ ਸਭ ਤੋਂ ਪਹਿਲਾਂ ਗੋਲਬੰਦ ਹੋਇਆ ਸੀਗਾ।
ਹੂੰ ਹੂੰ।
ਤੇ ਕਾਂਗਰਸ ਨੂੰ ਵੀ ਪਤਾ ਹੈ ਕਿ ਜੇ ਵੱਡੀ ਲੜਾਈ ਅਸੀਂ ਲੜਨੀ ਆ ਜਾਂ ਜਿੱਤਣੀ ਆ, ਤਾਂ ਸਾਨੂੰ ਸਮਾਜ ਦਾ ਇੱਕ ਬਹੁਤ ਵੱਡਾ ਵਰਗ ਗੋਲਬੰਦ ਕਰਨਾ ਪਊਗਾ।
ਜੀ। ਬਿਲਕੁਲ।
ਸ਼ਹਿਰੀ ਮੱਧ ਵਰਗੀ ਤੋਂ ਲੈ ਕੇ ਕਿ ਵੋਟ ਨਾਲ ਜੋੜ ਕੇ ਜਾਂ ਮਤਲਬ ਇਹ ਸਾਰਾ ਮੈਸੇਜ ਦੇ ਕੇ ਸਾਨੂੰ ਹੇਠਲੇ ਪੱਧਰ ਤੋਂ ਇੱਕ ਕਿਰਤੀ ਕਿਸਾਨ, ਉਹ ਸਾਰਿਆਂ ਦੀ ਗੋਲਬੰਦੀ ਕਰਨੀ ਪਵੇਗੀ, ਅਦਰਵਾਈਜ਼ ਬਹੁਤ ਪਾਵਰਫੁਲ ਹੈ ਗੁਜਰਾਤ ਲੌਬੀ।
ਹੂੰ। ਜੀ ਜੀ ਜੀ। ਚਲੋ ਖੈਰ, ਆਪਾਂ ਨੂੰ ਥੋੜ੍ਹਾ ਜਿਹਾ ਇੰਤਜ਼ਾਰ ਵੀ ਕਰਨਾ ਪਏਗਾ ਅਤੇ ਜੋ ਆਏਗਾ ਫਿਰ ਉਹ ਆਪਾਂ ਦੇਖਾਂਗੇ ਉਸ ਤੋਂ ਬਾਅਦ।
ਜੀ ਸਰ, ਬਿਲਕੁਲ ਬਿਲਕੁਲ
ਅਤੇ ਅੱਜ ਮਿੰਟੂ ਜੀ ਆਪਾਂ ਬਿਲਕੁਲ ਟਾਈਮ 'ਤੇ ਆਏ ਹਾਂ ਅਤੇ ਬਿਲਕੁਲ ਟਾਈਮ 'ਤੇ ਛੁੱਟੀ ਲੈ ਰਹੇ ਹਾਂ ਦੋਸਤਾਂ ਤੋਂ। ਬਹੁਤ ਸਾਰੇ ਦੋਸਤ ਅੱਜ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ।
ਬਹੁਤ ਚੰਗਾ ਲੱਗਦਾ ਜਦੋਂ ਤੁਸੀਂ ਸਾਥ ਦਿੰਦੇ ਹੋ, ਨਾਲ ਜੁੜੇ ਹੁੰਦੇ ਹੋ ਅਤੇ ਸਾਨੂੰ ਵੀ।